ਚੋਰੀ ਦਾ ਪਰਚਾ ਦਰਜ ਹੋਣ ਤੇ ਆਰੋਪੀ ਰਵੀਪਾਲ ਵਾਸੀ ਸ਼ੇਖੂਪੁਰ ਦੇ ਮਾਤਾ-ਪਿਤਾ ਅਤੇ ਵੱਡੀ ਗਿਣਤੀ 'ਚ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਕਿਹਾ ਕਿ ਉਹਨਾਂ ਦੇ ਲੜਕੇ ਰਵੀਪਾਲ ਤੇ ਰੰਜਿਸ਼ਨ ਇੱਕ ਸਾਲ ਵਿੱਚ ਇੱਕੋ ਬੰਦੇ ਨੇ ਚੋਰੀ ਦਾ ਦੂਜਾ ਪਰਚਾ ਕਰਵਾ ਦਿੱਤਾ ਹੈ, ਜੋ ਕਿ ਨਾਜਾਇਜ਼ ਅਤੇ ਝੂਠਾ ਹੈ। ਇਸ ਦੇ ਵਿਰੋਧ 'ਚ ਏਕਤਾ ਪਾਰਟੀ ਦੇ ਪੰਜਾਬ ਇੰਚਾਰਜ ਸੁਰਜੀਤ ਸਿੰਘ ਮਾਨ ਅਤੇ ਅਰੁਣ ਸਬਰਵਾਲ ਯੂਥ ਪ੍ਰਧਾਨ ਨੇ ਕਿਹਾ ਕਿ ਜੇਕਰ ਪੀੜਿਤ ਰਵੀ ਨੂੰ ਇਨਸਾਫ ਨਾ ਮਿਲਿਆ ਤੇ ਝੂਠਾ ਪਰਚਾ ਰੱਦ ਨਾ ਹੋਇਆ ਤੇ ਸਾਰਾ ਹਜੂਮ ਸੱਤ ਦਿਸੰਬਰ ਦਿਨ ਸ਼ਨੀਵਾਰ ਨੂੰ ਪ੍ਰਸ਼ਾਸਨ ਖਿਲਾਫ ਧਰਨਾ ਦੇਵੇਗਾ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਅਰੁਣ ਸਬਰਵਾਲ ਜੀ, ਮੈਂ ਏਕਤਾ ਪਾਰਟੀ ਤੋਂ ਯੂਥ ਪ੍ਰਧਾਨ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇੱਕ ਨਾ ਸ਼ਹਿਰ ਦੇ ਵਿੱਚ ਧਰਨਾਲ ਕੋ ਜਗੀਰਦਾਰ ਆ, ਕਿਹੜਾ ਸਾਡੇ ਸਮਾਜ ਨਾਲ ਇੱਕ ਤਾਂ ਫਾਇਦਾ ਚੱਕਦਾ ਵਾ, ਇੱਕ ਉਹਨੇ ਨਾ ਇੱਕ ਕੋਈ ਪਿਛਲੇ ਦਿਨੇ ਸ਼ੇਖੂਪੁਰ ਪਿੰਡ ਪੈਂਦਾ ਤੇ ਸਾਡੇ, ਉਹ ਮੇਰੇ ਹਿਸਾਬ ਨਾਲ ਵਾਡਾ 'ਚ ਵੀ ਆ ਗਿਆ ਵਾ।
ਹਾਂਜੀ। ਹਾਂਜੀ। ਹਾਂਜੀ।
ਉਥੋਂ ਮੁੰਡੇ ਨੂੰ ਘਰੋਂ ਲੈ ਕੇ ਆਇਆ ਕਿ ਮੈਂ ਤੁਹਾਡੇ ਇੱਕ ਬਿਆਨ ਦਿਵਾਣੇ ਆ, ਪੁਲਿਸ ਲੈ ਕੇ ਆਈ ਆ ਕਿ ਉਹਨੂੰ ਬਿਆਨਾ ਕਰਕੇ ਲੈ ਕੇ ਆਈ ਸੀ।
ਠੀਕ ਹੈ।
ਤੇ ਫਿਰ ਉਹ ਸ਼ਾਮ ਨੂੰ ਥਾਣੇ ਗਏ ਤਾਂ ਉੱਥੇ ਕਹਿੰਦੇ ਉਹ ਪਰਚਾ ਵੀ ਹੋ ਗਿਆ।
ਠੀਕ ਹੈ। ਹਾਂ ਹਾਂ ਹਾਂ।
ਇਹ ਪਰਚਾ ਹੋਇਆ ਇੱਕ ਲਾਗਡਾਰ ਦੇ ਨਾਲ ਤੇ ਇੱਕ ਉਹ ਸਮਾਜਦਾਰ, ਉਹ ਕਹਿੰਦੇ ਜੀ ਸਾਡੇ ਬਹੁਤ ਤਗੜੇ ਸਾਡੇ ਕੋਲ ਬੰਦੇ ਆ, ਅਸੀਂ ਕੁਝ ਵੀ ਕਰਾ ਸਕਦੇ, ਕਿਉਂਕਿ ਉਹਦਾ ਕੈਨੇਡਾ ਦਾ ਵਪਾਰ ਕੋਈ ਚੱਲਦਾ ਹੋਊਗਾ।
ਹਾਂ ਹਾਂ ਹਾਂ।
ਇਸ ਕਰਕੇ ਮੈਂ ਤਾਂ ਇੱਕੋ ਹੀ ਗੱਲ ਬੇਨਤੀ ਕਰਦਾ, ਇਸ ਇਹ ਪਰਚਾ ਜੀ ਹਜੇ ਪਰਚਾ ਸਾਨੂੰ ਐਫ ਆਰ I ਨਹੀਂ ਦਿੱਤੀ, ਪਰਚਾ ਦਿੱਤਾ ਨਹੀਂ।
ਇਹ ਪ੍ਰਧਾਨ ਜੀ, ਪਰਚਾ ਕਾਹਦਾ ਕੀਤਾ ਮੁੰਡੇ ਤੇ?
ਇੱਕ ਚੋਰੀ ਦਾ ਚਾਰ ਸੌ ਵੀਹ ਦਾ ਕਹਿੰਦੇ ਪਰਚਾ ਹੋਇਆ ਜੀ, ਕਿਉਂਕਿ ਮੁੰਡਾ ਇੱਕ ਕੰਮ ਕਰਦਾ, ਦਿਹਾੜੀ ਕਰਦਾ ਵਾ।
ਠੀਕ ਹੈ ਜੀ।
ਚਲੋ ਜੇ ਅਗਲੇ ਨੇ ਆਪਣਾ ਸਮਾਨ ਬਣਾ ਲਿਆ, ਕੋਈ ਪੇਂਟ 'ਚ ਲੱਗਦਾ ਤਾਂ ਹੋ ਗਈ ਲਾਗੇ ਛਾਗੇ, ਉਹਨਾਂ ਨੇ ਕਹਿਤਾ ਜੀ ਇਹ ਚੋ- ਚੋਰੀ ਚੋਰੀ ਕਰਦਾ। ਚੋਰੀ ਤਾਂ ਮੇਰੇ ਹਿਸਾਬ ਨਾਲ ਕਰਦਾ ਨਹੀਂ, ਤੁਸੀਂ ਪਿੰਡ 'ਚ ਜਾ ਕੇ ਪੁੱਛ ਵੀ ਸਕਦੇ ਹੋ, ਦਿਹਾੜੀ ਕਰਦਾ, ਦਿਹਾੜੀ ਦੇ ਸਾਰਾ ਪਰਿਵਾਰ ਹੀ ਉਹ ਕਰਦੇ ਆ। ਜੇ ਦਿਹਾੜੀ 'ਚ ਚੋਰੀ ਕਰਦਾ ਹੋਵੇ ਨਾ, ਅੱਜ ਉਹ ਸਾਰਾ ਪਿੰਡ ਹੀ ਖੜਾ ਵਾ।
ਉਸ ਪੀੜ ਉਸ ਤੇ ਮਾਪੇ ਨੇ ਕਿਹਾ ਵਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਪਿਛਲੇ ਪ- ਸਾਲ ਵੀ ਪਰਚਾ ਹੋਇਆ ਸੀਗਾ ਤੇ ਉਦੋਂ ਅਸੀਂ ਜ਼ਮਾਨਤ ਕਰਾ ਲਈ ਸੀ, ਹੁਣ ਸਾਲ ਬਾਅਦ ਫਿਰ ਪਰਚਾ ਹੋ ਗਿਆ ਵਾ।
ਮੈਂ ਇਹੀ ਮੈਂ ਇਹੀ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਮੀਡੀਆ ਰਾਹੀਂ ਵੀ ਇੱਕੋ ਇਹੀ ਬੇਨਤੀ ਕਰਦਾ, ਇਹ ਹਰ ਵਾਰੀ ਕਿਹੜਾ ਇਹਨਾਂ ਨੂੰ ਧੱਕਾ ਜਾਂਦਾ ਕਿ ਕਿਉਂ ਇਹ ਚੋਰ ਆ। ਪਿਛਲੇ ਸਾਲ ਵੀ ਇਹਨਾਂ ਨੇ ਨਜਾਇਜ਼ ਪਰਚਾ ਕੀਤਾ, ਐਤੀ ਫੇਰ ਪਰਚਾ ਹੀ ਹੋਇਆ ਵਾ, ਚਾਰ ਸੌ ਵੀਹ ਦਾ ਪਰਚਾ ਹੋਇਆ ਵਾ। ਤੇ ਇੱਕ ਮੈਂ ਬੇਨਤੀ ਪੁਲਿਸ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ, ਇਹਦੀ ਤੁਰੰਤ ਕਰੀ ਇਨਕੁਆਇਰੀ ਕਰਕੇ ਮੁੰਡੇ ਨੂੰ ਬਾਹਰ ਬਰੀ ਕੀਤਾ ਜਾਵੇ, ਨਹੀਂ ਤਾਂ ਸਾਡਾ
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਸੂਰਤ 'ਚ, ਤੁਹਾਡਾ ਕੀ ਅਗਲਾ ਸਟੈਪ ਹੋਏਗਾ?
ਫੇਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਇੱਕ ਵੱਡਾ ਰੋਸ ਪ੍ਰਦਰਸ਼ਨ ਕਰਾਂਗੇ। ਉਹਦੇ ਲਈ ਜੇ ਸਾਨੂੰ ਜੋ ਕੋਈ ਮਰਜ਼ੀ ਕਰਨਾ ਹੋਵੇ, ਅਸੀਂ ਮੁੰਡੇ ਨੂੰ ਬਾਈ ਬਰੀ ਕਰਾਵਾਂਗੇ।
ਠੀਕ ਹੈ ਜੀ। ਹਾਂਜੀ ਭਾਈ ਸਾਹਿਬ, ਕੀ ਨਾਂ ਤੁਹਾਡਾ?
ਬਿੱਟੂ ਹੈ ਜੀ, ਸ਼ਿਵਪੁਰ ਦੇ।
ਠੀਕ ਹੈ ਜੀ, ਕਿੱਥੇ ਦੇ ਰਹਿਣ ਵਾਲੇ ਹੋ? ਅੱਜ ਬਿੱਟੂ ਜੀ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਆ?
ਤੇ ਸਾਡੇ ਮੁੰਡੇ ਨਾਲ ਨਜਾਇਜ਼ ਖਿਲਾੜਾ ਹੈ
ਅੱਛਾ, ਕੀ ਨਾਂ ਤੁਹਾਡੇ ਮੁੰਡੇ ਦਾ?
ਰਵੀਪਾਲ।
ਕੀ ਨਿਆਂ ਧੱਕਾ ਹੋਇਆ ਉਹਨਾਂ?
ਉਹਨਾਂ ਨਜਾਇਜ਼ ਚੋਰੀ ਦੇ ਵਿੱਚ ਨਾਂ ਲਿਖਵਾਈ ਜਾਂਦੇ ਆ।
ਅੱਛਾ ਜੀ, ਕਿਸ ਨੇ ਲਿਖਾਇਆ ਚੋਰੀ ਦਾ ਨਾਮ ਉੱਤੇ?
ਹਾਂਜੀ, ਭਜਨ ਬੁਲਾਇਆ ਜੀ ਨੇ।
ਠੀਕ ਹੈ ਜੀ, ਕੋਈ ਤੁਹਾਡੀ ਰੰਜਿਸ਼ ਆ ਉਹਨਾਂ ਨਾਲ?
ਕੋਈ ਰੰਜਿਸ਼ ਨਹੀਂ ਸਾਡੀ।
ਠੀਕ ਹੈ ਜੀ, ਫਿਰ ਕੀ ਕਾਰਨ ਆ, ਕੋਈ ਸਬੂਤ ਹੋਏਗਾ ਉਹਨਾਂ ਕੋਲ ਚੋਰੀ ਦਾ?
ਹਾਂਜੀ ਹਾਂਜੀ, ਕੁਛ ਵੀ ਨਹੀਂ ਸਬੂਤ।
ਤੁਹਾਡੇ ਕਹਿਣ ਦਾ ਭਾਵ ਕਿ ਤੁਹਾਡੇ ਬੇਟੇ ਨੇ ਚੋਰੀ ਨਹੀਂ ਕੀਤੀ।
ਹਾਂਜੀ ਹਾਂਜੀ,
ਠੀਕ ਹੈ ਜੀ, ਤੇ ਹੁਣ ਤੁਸੀਂ ਕੀ ਮੰਗ ਰੱਖਦੇ ਹੋ ਉੱਚ ਅਧਿਕਾਰੀਆਂ ਤੋਂ?
ਅਸੀਂ ਉਹਨੂੰ ਬਰੀ ਕਰਾਉਣਾ ਚਾਹੁੰਦੇ ਹਾਂ। ਹਾਂਜੀ, ਪਰਚੇ ਜੀ।
ਠੀਕ ਹੈ ਜੀ। ਠੀਕ ਹੈ ਜੀ, ਤੇ ਇਹਦੇ ਵਾਸਤੇ ਤੁਸੀਂ ਕੋਈ ਮੰਗ ਪੱਤਰ ਕੋਈ ਦਿੱਤਾ ਵਗੈਰਾ, ਐਪਲੀਕੇਸ਼ਨ?
ਅਸੀਂ ਧਰਨ ਜੇ ਨਾ ਕੱਢਣਗੇ ਫਿਰ ਅਸੀਂ ਧਰਨਾ ਦੀ ਮਨਜ਼ੂਰੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਮਾਨ ਹੈ ਜੀ, ਏਕਤਾ ਪਾਰਟੀ ਤੋਂ ਪੰਜਾਬ ਪ੍ਰਧਾਨ ਜੀ।
ਠੀਕ ਹੈ ਜੀ। ਮਾਨ ਸਾਹਿਬ, ਅੱਜ ਕਾਫੀ ਹਜੂਮ ਲੈ ਕੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਆ?
ਇਹ ਕਾਰਨ ਜੀ ਰਵੀ ਮੁੰਡਾ ਜੀ ਇੱਕ ਸ਼ੇਖੂਪੁਰ ਤੋਂ, ਇਹਦੇ ਤੇ ਭਜਨ ਬਲੈਤੀ ਆ ਕਿ ਸ਼ੇਖੂਪੁਰ ਉਹਦਾ ਕੋਠੀ ਹੈ ਜੀ ਉਹਦੀ, ਬਾਕੀ ਪਿਛੋਕੜ ਮੇਰੇ ਖਿਆਲ ਕੋਲੀਆਂ ਵਾਲ ਤੋਂ ਦੱਸਦੇ ਪਏ ਆ, ਔਰ ਮ- ਲੜਕਾ ਉਹਦਾ ਬਾਹਰ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਇਹਨਾਂ ਨੇ ਇੱਕ ਪਹਿਲਾਂ ਵੀ ਸਾਜ਼ਿਸ਼ ਅ, ਰਚੀ ਸੀਗੀ, ਪਹਿਲਾਂ ਵੀ ਇਹਦੇ ਬਲੈਤੀਏ ਸਾਹਿਬ ਦੇ ਚੋਰੀ ਹੋਈ ਸੀ ਤੋਂ ਕਾਫੀ ਅ, ਕਬਾੜੀਆਂ ਤੋਂ ਸਮਾਨ ਵੀ ਅ, ਮਿਲ ਚੁੱਕਾ ਸੀ, ਜਿਹੜੇ ਜਿਨ੍ਹਾਂ ਨੇ ਚੋਰੀ ਕੀਤੀ ਉਹਨਾਂ ਤੋਂ ਵੀ ਸਮਾਨ ਮਿਲ ਚੁੱਕਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਔਰ ਉਸ ਚੋਰੀ ਦੇ ਵਿੱਚ ਵੀ ਇਸ ਲੜਕੇ ਦਾ ਨਾਂ ਦਿੱਤਾ ਗਿਆ ਸੀ ਬਿਨਾਂ ਵਜ੍ਹਾ ਤੋਂ।
ਹਾਂ ਹਾਂ।
ਚਲੋ ਉਹ ਵੀ ਉਹਦਾ ਅ, ਅਫਸਰਾਂ ਨੂੰ ਜਿੱਦਾਂ ਵੀ ਹੋਇਆ, ਅਫਸਰਾਂ ਨੇ ਦੇਖ ਕੇ ਇਨਕੁਆਇਰੀ ਕਰਕੇ ਉਹ ਉਹਨੂੰ ਉਹਦੇ ਵਿੱਚੋਂ ਕੱਢਿਆ ਗਿਆ।
ਹੂੰ ਹੂੰ। ਠੀਕ ਹੈ ਜੀ।
ਔਰ ਨੰਬਰ ਦੋ, ਹੁਣ ਜਿਹੜੀ ਹੁਣ ਚੋਰੀ ਦੁਬਾਰਾ ਫੇਰ ਹੋਈ ਆ, ਉਹਦੇ ਵਿੱਚ ਕੋਈ ਸਬੂਤ ਨਹੀਂ, ਕੋਈ ਵੀਡੀਓ 'ਚ ਕੈਮਰੇ 'ਚ ਨਹੀਂ ਕਿਤੇ ਆਇਆ ਮੁੰਡਾ, ਕੋਈ ਲੋਕੇਸ਼ਨ ਨਹੀਂ ਉਹਦੀ ਫੋਨ ਦੀ ਨਿਕਲੀ, ਕੋਈ ਆਉਣ ਦੀ ਕੋਈ ਆਉਣ ਜਾਣ ਦੀ ਲੋਕੇਸ਼ਨ ਨਹੀਂ ਨਿਕਲੀ, ਤੇ ਬਕਾਇਦਾ ਉਹਦੇ ਤੇ ਫੇਰ ਦੁਬਾਰਾ ਧੱਕੇ ਦੇ ਨਾਲ ਜਬਰੀ ਦੇ ਨਾਲ ਪਰਚਾ ਕਰਵਾਇਆ ਗਿਆ।
ਇਹ ਕੀ ਕਾਰਨ ਆ ਜਿਹੜੀ ਸਾਜ਼ਿਸ਼ ਤੇ ਧੱਕੇਸ਼ਾਹੀ ਹੋ ਰਹੀ ਹੈ ਇਸੇ ਮੁੰਡੇ ਨਾਲ ਹੀ?
ਇਹ ਧੱਕੇਸ਼ਾਹੀ ਜੀ ਕੁਛ ਆਨਸਰ ਇਦਾਂ ਦੇ ਕਿ ਜਿਹੜੇ ਸ਼ਰਾਰਤੀ ਆ ਰੰਜਿਸ਼ਬਾਜੀ ਦੇ ਨਾਲ ਹੀ।
ਪਿੰਡ ਦੇ ਹੀ ਆ?
ਪਿੰਡ ਦੇ ਹੀ ਆ ਜੀ, ਇਹਨਾਂ ਦੇ ਪਿੰਡ ਦੇ ਹੀ ਆ ਕਿ ਜਿਨ੍ਹਾਂ ਨੇ ਰਲ ਮਿਲ ਕੇ ਔਰ ਵਲੇਤੀਏ ਸਾਹਿਬ ਨਾਲ ਮਿਲ ਕੇ ਰੰਜ ਅਹ ਰੰਜਿਸ਼ ਕੱਢਣ ਦਾ ਇਹ ਜਿਹੜਾ ਇਹਨਾਂ ਨੇ ਕੀਤਾ ਉਪਰਾਲਾ।
ਠੀਕ ਹੈ ਜੀ। ਤੁਸੀਂ ਇੱਕ ਰਾਜਨੀਤਿਕ ਆਗੂ ਹੋ, ਤੁਸੀਂ ਇਹਨਾਂ ਦੀ ਹੁਣ ਬਾਂਹ ਫੜੀ ਆ ਤੇ ਕੀ ਇਨਸਾਫ ਦਿਵਾਓਗੇ ਇਹਨਾਂ ਨੂੰ?
ਆਪਾਂ ਤੇ ਇਹੋ ਹੀ ਚਾਹੁੰਦੇ ਆ ਕਿ ਮੈਂ ਇੱਕ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਰੱਖਦਾ ਕਿ ਜਾਂ ਤਾਂ ਕੋਈ ਸਾਨੂੰ ਸਬੂਤ ਦਿੱਤਾ ਜਾਵੇ ਵੀ ਉਹ ਉਹਦਾ ਕੈਮਰੇ ਦੇ ਵਿੱਚ ਉਹਦੀ ਕੋਈ ਵੀਡੀਓ ਆਈ ਆ, ਜਾਂ ਕੋਈ ਕੋਈ ਸਮਾਨ ਬਰਾਬਰ ਹੋਇਆ, ਜਾਂ ਕੋਈ ਕਿਸੇ ਵੀ ਉਹਦੀ ਲੋਕੇਸ਼ਨ ਆਈ ਆ ਤੇ ਸਾਨੂੰ ਉਹ ਦਿੱਤਾ ਜਾਵੇ।
ਹੂੰ। ਠੀਕ ਹੈ ਜੀ।
ਜੇ ਉਹ ਲੋਕੇਸ਼ਨ ਆਉਂਦੀ ਆ ਜਾਂ ਉਹਦੀ ਵੀਡੀਓ ਆਈ ਆ ਤੇ ਅਸੀਂ ਉਹਦੇ ਮਗਰ ਨਹੀਂ ਆਵਾਂਗੇ, ਤੇ ਜੇ ਉਹਦੀ ਨਹੀਂ ਕਿਤੇ ਕੋਈ ਸਬੂਤ ਹੈਗਾ ਤੇ ਅਸੀਂ ਉੱਤੇ ਇਹਦਾ ਧੱਕੇਸ਼ਾਹੀ ਨਹੀਂ ਹੋਣ ਦੇਣੀ, ਪਰਚਾ ਨਹੀਂ ਹੋਣ ਦੇਣਾ।
ਠੀਕ ਹੈ।
ਅਸੀਂ ਪੈ- ਜਿੱਥੋਂ ਤੱਕ ਮਰਜ਼ੀ ਸਾਨੂੰ ਭੱਜਣਾ ਪੈ ਗਿਆ, ਜਾਣਾ ਪੈ ਗਿਆ, ਅਸੀਂ ਜਾਵਾਂਗੇ, ਉਹ ਪਰਚਾ ਕੈਂਸਲ ਕਰਾ ਕੇ ਰਵਾਂਗੇ।
ਜੇ ਪਰਚਾ ਕੈਂਸਲ ਨਹੀਂ ਹੁੰਦਾ, ਉਸ ਸੂਰਤ ਤੁਹਾਡਾ ਕੀ ਸਟੈਪ ਹੋਏਗਾ?
ਉਹ ਵੀ ਸਾਡਾ ਜੀ ਅਸੀਂ ਇੱਕ ਮੰਗ ਪੱਤਰ ਦੇਵਾਂਗੇ ਡੀਸੀ ਸਾਹਿਬ ਨੂੰ ਔਰ ਸ਼ਨੀਵਾਰ ਨੂੰ ਅਹ, ਧਰਨਾ ਦਿੱਤਾ ਜਾਊਗਾ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਨਰਿੰਦਰ ਕੌਰ, ਸ਼ੇਖੂਪੁਰ ਦੇ।
ਕਿੱਥੇ ਰਹਿਣ ਵਾਲੇ ਹੋ? ਹਾਂ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਆ?
ਸਾਡੇ ਬੇਟੇ ਨੂੰ ਧੱਕੇ ਨਾਲ ਫਸਾਏ ਆ।
ਕੌਣ ਫਸਾ ਰਿਹਾ ਬੇਟੇ ਤੁਹਾਡੇ ਨੂੰ?
ਆਪਣਾ ਹਰਭਜਨ ਸਿੰਘ ਬਲੈਤੀਆ।
ਠੀਕ ਹੈ ਜੀ। ਕੀ ਕਾਰਨ ਆ ਹਰਭਜਨ ਸਿੰਘ ਤੁਹਾਡੇ ਬੇਟੇ ਨੂੰ ਫਸਾ ਰਿਹਾ ਵਾ?
ਉਹ ਅੱਗੇ ਵੀ ਉਹਨੇ ਚੋਰੀ ਚ ਉਹਨੂੰ ਫਸਾਇਆ ਸੀਗਾ ਤੇ ਉਹਦੀ ਅਸੀਂ ਅੱਗੇ ਜ਼ਮਾਨਤ ਕਰਾ ਲਈ ਆ।
ਠੀਕ ਹੈ ਜੀ। ਇਹ ਕਿੰਨਾ ਕੁ ਪੁਰਾਣੀ ਗੱਲ ਆ?
ਤੇ ਇਹ ਹੋ ਗਏ ਆ ਦੋ ਸਾਲ, ਦੋ ਸਾਲ ਹੋ ਗਏ ਆ।
ਦੋ ਸਾਲ। ਚਲੋ, ਹੁਣ ਫਿਰ ਤੁਹਾਡੇ ਬੇਟੇ ਦਾ ਕੁਝ ਹੋਇਆ ਵਾ?
ਹੁਣ ਬੇਟਾ ਤਾਂ ਸਾਡਾ ਰਹਿੰਦਾ ਹੋਕਰੀ, ਉਹ ਤੇ ਘਰੇ ਆਉਂਦਾ ਹੀ ਨਹੀਂਗਾ, ਤੇ ਉੱਥੇ ਕੈਮਰੇ ਲੱਗੇ ਹੋਏ ਆ।
ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਹੁਣ ਇਹ ਧੱਕੇ ਦੇ ਨਾਲ ਉਹਨੂੰ ਫਸਾਉਂਦਾ ਆ।
ਠੀਕ ਹੈ ਜੀ। ਕਿਸ ਕੇਸ ਚ ਫਸਾਉਂਦਾ ਉਹਨੂੰ?
ਹੁਣ ਫੇਰ ਚੋਰੀ 'ਚ ਹੀ ਫਸਾਉਂਦਾ।
ਤੇ ਹੁਣ ਤੁਹਾਡੇ ਬੇਟੇ ਨੂੰ ਜੋ ਆਪਣਾ ਪਰਚਾ ਹੋ ਗਿਆ ਉੱਤੇ?
ਹਾਂਜੀ, ਪਰਚਾ ਹੋ ਗਿਆ।
ਠੀਕ ਹੈ ਜੀ, ਤੇ ਹੋਰ ਕਿਹਦੇ ਕਿਹਦੇ ਤੇ ਹੋਇਆ ਬ- ਬੇਟੇ ਤੋਂ ਇਲਾਵਾ?
ਬੇਟੇ ਤੋਂ ਇਲਾਵਾ ਕਿਸੇ ਨੂੰ ਨਹੀਂ ਹੋਇਆ, ਇਹਨੂੰ ਹੀ ਹੋਇਆ ਇਕੱਲੇ ਨੂੰ।
ਬੇਟੇ ਤੇ ਕੀਤਾ ਵਾ।
ਹਾਂਜੀ।
ਤੇ ਤੁਹਾਡਾ ਕੀ ਕਹਿਣਾ ਵਾ?
ਸਾਡਾ ਕਹਿਣਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਿ ਤੁਹਾਡਾ ਬੇਟਾ ਬੇਕਸੂਰ ਆ?
ਹਾਂਜੀ, ਸਾਡਾ ਬੇਕਸੂਰ ਆ।
ਠੀਕ ਹੈ ਜੀ, ਹੋਰ ਤੁਸੀਂ ਕੀ ਕਹਿਣਾ, ਕੀ ਤੁਸੀਂ ਮੰਗ ਰੱਖਦੇ ਹੋ?
ਅਸੀਂ ਮੰਗ ਰੱਖਦੇ ਵੀ ਸਾਨੂੰ ਇਨਸਾਫ ਹੀ ਮਿਲਣਾ ਚਾਹੀਦਾ ਵਾ।
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਤੁਹਾਡਾ ਫਿਰ ਅਗਲਾ ਸਟੈਪ ਕੀ ਹੋਏਗਾ?
ਅਗਲਾ ਫੇਰ ਅਸੀਂ ਧਰਨਾ ਲਾਵਾਂਗੇ।
ਠੀਕ ਹੈ ਜੀ, ਧੰਨਵਾਦ।